ਕਰਤਾਰਪੁਰ ਸਾਹਿਬ ਕਾਰਿਡੋਰ ਤੇ ਭਾਰਤ ਪਾਕਿਸਤਾਨ ਵਿਚਾਲੇ 14 ਮਾਰਚ ਯਾਨੀ ਕਿ ਵੀਰਵਾਰ ਨੂੰ ਮੀਟਿੰਗ ਹੋ ਰਹੀ ਹੈ ਇਸ ਲਈ ਪਾਕਿਸਤਾਨ ਦਾ ਵਫਦ ਭਾਰਤ ਬੁੱਧਵਾਰ ਦੀ ਸ਼ਾਮ ਨੂੰ ਅੰਮ੍ਰਿਤਸਰ ਵਿਖੇ ਪਹੁੰਚ ਚੁੱਕਿਆ ਹੈ ਪਾਕਿਸਤਾਨੀ ਵਫਦ ਚ ਡਿਪਟੀ ਹਾਈ ਕਮਿਸ਼ਨਰ ਸੈਇਦ ਹੈਦਰ ਸ਼ਾ ਵੀ ਦਿੱਲੀ ਤੋਂ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇ ਜ਼ਿਕਰਯੋਗ ਹੈ ਕਿ ਟਾਰੀ ਵਿਖੇ ਦੋਵਾਂ ਦੇਸ਼ਾਂ ਦੇ ਵਫਦ ਦੀ ਮੁਲਾਕਾਤ ਵੀਰਵਾਰ ਦੇ ਦਿਨ ਹੋ ਰਹੀ ਹੈ ਵੀਰਵਾਰ ਨੂੰ ਮੀਟਿੰਗ 10 ਵਜੇ ਤੋਂ ਲੈ ਕੇ ਸ਼ਾਮ ਤਿੰਨ ਜਾਂ 4 ਵਜੇ ਤੱਕ ਚੱਲ ਸਕਦੀ ਹੈ जब तो पाकिस्तानी वफ़दी अधिकारी तो पूछा बा, गया कि हो मीटिंग तो बाद देर बाबा नानक भी जा सकते ने तब उन्होंने कहा हाँ ले इस बारे कोई फैसला नहीं लिया गया। तो

ਜਦੋਂ ਇਸ ਬਾਰੇ ਭਾਰਤੀ ਵਫਾਦੇ ਮੈਂਬਰ ਐਸ ਐਲ ਸੀ ਦਾਸ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੀਟਿੰਗ ਮਗਰੋਂ ਕਰੀਬ 3 ਵਜੇ ਅਸੀਂ ਇੱਕ ਪ੍ਰੈਸ ਵਾਰਤਾ ਰੱਖਾਂਗੇ ਜਿਸ ਵਿੱਚ ਸਭ ਕੁਝ ਦੱਸ ਦਿੱਤਾ ਜਾਵੇਗਾ ਸਰ ਥੋੜਾ ਸਾ ਬਰੀਫ ਕਰ ਲਿਜੀਏ ਬਸ ਅਬੋਰਡਰ ਟੂਮੋਰੋਜ਼ ਮੀਟਿੰਗ ਵੀ ਹੈਲਡ ਐਂਡ ਅਬੋਰਡਰ ਸ਼ਡਿਊਲ ਫਾਰ ਦਾ ਨੋ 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 ਆਈ ਏਮ ਨਾਟ ਅਥੋਰਾਈਜ਼ਡ ਟੂ ਸਪੀਕ ਬਾਰੇ ਆਪ ਕੱਲ ਆ ਜਾਈਏਗਾ ਪ੍ਰੈਸ ਪ੍ਰੀਪਿੰਗ ਹੈ 3:30 ਵਜੇ ICP आता है आपको सारे जानकारी मिल जाएगी बट सर ओनली वन क्वेश्चन दैट विल द पाकिस्तान ऑफिशियल विल विजिट डेरा बाबा नानक आल्सो टू फाइंड आउट थैंक यू प्लीज कम ਜ਼ਿਕਰ ਜੋ ਹੈ ਕਿ ਪੰਜਾਬੀਆਂ ਅਤੇ ਸਿੱਖਾਂ ਲਈ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣਾ ਬਹੁਤ ਹੀ ਅਹਿਮ ਹੈ ਜੇਕਰ ਇਸ ਲਾਂਘੇ ਸੰਬੰਧੀ ਮੁਲਾਕਾਤ ਦਾ ਨਤੀਜਾ ਸਾਰਥਕ ਨਿਕਲਦਾ ਹੈ ਤਾਂ ਇਹ ਦੋਵਾਂ ਦੇਸ਼ਾਂ ਲਈ ਮੁੜ ਤੋਂ ਇੱਕ ਚੰਗੀ ਸ਼ੁਰੂਆਤ ਦਾ ਮੌਕਾ ਹੋਵੇਗਾ ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ ਡੇਲੀ ਪੋਸਟ ਪੰਜਾਬੀ ਕੀ ਤੁਸੀਂ ਚਾਹੁੰਦੇ ਹੋ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਯੂ ਐਸ ਯੂ ਕੇ ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਤੇ ਤੁਸੀਂ ਮਿਲ ਸਕਦੇ ਹੋ ਪੀਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ ਪੰਜਾਬ ਦੀ ਨਹੀਂ ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪੀਰਾਮਿਡ ਈ ਸਰਵਿਸਿਜ਼ ਦੇ ਨਾਲ